ਝਾੜੂ ਤਾਂ ਇੱਧਰੋਂ ਲਾਤਾ, ਪਰ ਆ ਨਾ ਕਵਾੜ ਜਿਹਾ ਕਿੱਦਾਂ ਦਾ ਪਿਆ, 2 ਸਾਲ ਵਾਂਗ ਹੋ ਗਏ। ਮੈਂ ਕਿੰਨੀ ਵਾਰੀ ਕਿਹਾ, ਕੋਈ ਕਵਾੜੀਆ ਵੀ ਨਹੀਂ ਆਉਂਦਾ ਹੈਗਾ। ਜਦੋਂ ਆਉਂਦਾ ਉਦੋਂ ਕੁਦਰਤੀ ਮੈਂ ਨਹੀਂ ਘਰੇ ਆਉਂਦੀ, ਪਤਾ ਨਹੀਂ ਕੀ ਰੱਬ ਦੀ ਮਰਜ਼ੀ ਆ। ਆਹ ਆਵਾਜ਼ ਤਾਂ ਮੈਨੂੰ ਕਵਾੜੀ ਦੀ ਲੱਗੀ ਜਾਂਦੀ ਆ। ਚੱਲ ਮਨਾ ਹੁਣੀ ਕੱਢਦੀ ਆ, ਹੁਣੀ ਉਹਨੂੰ ਵੇਚ ਦੂੰਗੀ। ਲੱਗਦੀ ਤਾਂ ਇਕੱਲੇ ਕਵਾੜੀ ਦੀ ਆਵਾਜ਼ ਹੀ ਆ, ਕੀ ਪਤਾ ਅੱਜ ਆਇਆ ਹੋਵੇ ਪਿੰਡ 'ਚ। ਕਰਦੀਆਂ ਹੀ ਨਹੀਂ ਹੈਗੀਆਂ ਇਹ ਚੀਜ਼ਾਂ, ਪਤਾ ਨਹੀਂ ਕਿਉਂ ਇਹ ਵੀ ਨਾ ਢੇਰ ਲਾਈ ਰੱਖੇ। ਉਹਨੂੰ ਕਿੰਨੀ ਵਾਰੀ ਕਿਹਾ ਵੀ ਫਾਲਤੂ ਕਬਾੜ ਨਹੀਂ ਰੱਖਦੇ ਹੁੰਦੇ ਘਰੇ, ਨਹੀਂ ਰੱਖਦੇ ਹੁੰਦੇ, ਕਿੰਨਾ ਮਾੜਾ ਹੈਗਾ। ਪਰ ਕਾਹਨੂੰ ਮੇਰੀ ਗੱਲ ਤੇ ਅਸਰ ਹੁੰਦਾ ਕੋਈ।
Thank you ਜੀ।
ਆਹ ਰੇਡੂਆ ਰੱਖ ਰੱਖਿਆ 10 ਸਾਲ ਪੁਰਾਣਾ, ਵੀ ਦੱਸ ਤੂੰ ਇਹ ਤੋਂ ਕਰਾਉਣਾ ਕੀ ਹੈ? ਖਬਰ ਤੂੰ ਨਹੀਂ ਸੁਣਨੀ ਕੋਈ ਹੈ, ਗਾਣੇ ਤੂੰ ਨਹੀਂ ਸੁਣਨੇਗੇ, ਪਤਾ ਨਹੀਂ ਕਿਉਂ ਗੰਦ ਪਾਈ ਰੱਖਦਾ ਇਹ।
ਕਿੰਨਾ ਕੁ ਕਬਾੜ ਰੱਖੀ ਬੈਠੇ ਹੋ?
ਕਬਾੜ ਕਿਹੜਾ ਆ? ਮੇਰੇ ਵਾਲਾ ਨਾ ਜਿਹੜਾ ਬੰਦਾ ਹੈਗਾ ਨਾ, ਉਹ ਕਿਸੇ ਕੰਮ ਦਾ ਨਹੀਂ ਹੈਗਾ, ਸਾਰਾ ਘਰ ਨਾ ਕਬਾੜ ਨਾਲ ਭਰ ਰੱਖਿਆ ਹੈਗਾ।
ਉਹ ਮੇਰੀ ਗੱਲ ਸੁਣੋ, ਲੈ ਤਾਂ ਮੈਂ ਮਿੰਟ ਚ ਲਊਂਗਾ ਕਬਾੜ, ਸਾਡਾ ਤਾਂ ਮਹਿੰਗਾ ਟਰੱਕ ਭਰਨਾ ਮੈਡਮ ਜੀ।
ਹਾਂ ਚੱਲ ਕੋਈ ਨਾ, ਤੂੰ ਇੱਥੇ ਬੈਠ, ਮੈਂ ਤੇਰੇ ਵਾਸਤੇ ਲੈ ਕੇ ਆਉਣੀ ਹੈਗੀ ਕੱਢ ਕੇ।
ਨਹੀਂ ਤਾਂ ਪਾਣੀ ਪੂਣੀ ਲਿਆ ਦੇ ਮੈਡਮ ਜੀ।
ਲਿਆਉਣੀ ਆ ਪਾਣੀ ਵੀ, ਕੋਈ ਨਾ ਤੈਨੂੰ ਸਾਰਾ ਕੁਝ ਪਿਆਉਂਗੀ, ਪਰ ਤੂੰ ਇੱਥੇ ਬਹਿ ਜਾ ਪਹਿਲਾਂ।
ਆਹ,
ਕਬਾੜ ਲਿਆਵਾਂ ਕਿ ਪਾਣੀ ਲਿਆਵਾਂ?
ਪਾਣੀ ਲਿਆ ਦੇ ਮੈਡਮ ਜੀ।
ਚੱਲ ਲਿਆਉਣੀ ਆ ਪਾਣੀ ਤੇਰੇ ਵਾਸਤੇ।
ਲੈ ਮੈਡਮ ਤਾਂ ਬਾਹਲੀ ਸਿਆਣੀ ਹੈ, ਕਬਾੜ ਵਧੀਆ ਕਬਾੜ ਰੱਖੀ ਹੈ। ਉਹੀ ਗੱਲ ਹੈ, ਦਿਲ ਦਾ ਕਬਾੜ ਹੀ ਐ ਮੈਂ। ਜੇ ਦਿਲ ਮਿਲ ਜੇ ਮੈਡਮ ਨੂੰ, ਬਾਹਲੀਆਂ ਸੋਹਣੀਆਂ ਹੁੰਦੀਆਂ ਮੈਡਮ। ਓਏ ਆਪਾਂ ਤਾਂ ਕੰਜਰ ਦੇ ਕਬਾੜ ਦਾ ਕੰਮ ਕਰਦੇ ਆ, ਇਹ ਤਾਂ ਸ਼ਾਹੂਕਾਰਾਂ ਦੇ ਕੰਮ ਹੈ। ਬਾਹਲਾ ਵੱਡੀ ਪਾਈ ਬੈਠੀ ਹੈ ਕੋਠੀ, ਤਨਖਾਹ ਆਉਂਦੀ ਹੋਊ ਮੈਡਮ ਦੀ, ਆਉਂਦੀ ਹੋਊ ਕਿ ਲਿਆ। ਓਏ ਲਿਆਓ,
ਆ ਲੈ ਫੜ,
ਬਾਹਲੀ ਠੰਡਾ ਲਈ ਫਿਰਦੀ ਆ ਪਾਣੀ।
ਬਰਫ ਵਾਲਾ ਤੈਨੂੰ ਐਂ ਪਿਆ ਵੀ ਧੁੱਪ 'ਚੋਂ ਚੱਲ ਆਇਆਗਾ ਤੇ ਗਰਮੀ 'ਚ ਥੋੜੇ ਬਹੁਤੇ ਠੰਡੇ ਪਾਣੀ ਦੀ ਤਾਂ ਲੋੜ ਪੈਂਦੀ ਆ ਨਾ। ਸਾਡੇ ਤਾਂ ਆਹ ਦੇਖ ਲੈ, ਪੀੜ੍ਹੀ ਵੀ ਕਬਾੜ 'ਚ ਵੇਚਣ ਵਾਲੀ ਹੋ ਰਹੀ ਹੈਗੀ, ਇਹਦਾ ਵਾਣ ਨਹੀਂ ਲਿਆ ਕੇ ਦਿੰਦਾ ਹੈਗਾ ਗਾ।
ਕਿਸੇ ਨੂੰ ਵੇਚਿਆ ਨਹੀਂ ਕਬਾੜ ਪਹਿਲਾਂ?
ਕਬਾੜ ਵੇਚੇ ਨਹੀਂ, ਮੈਂ ਜਿੱਦਣ ਘਰੇ ਆਉਣੀ ਉਦਣ ਕਬਾੜੀਆ ਨਹੀਂ ਘਰੇ ਹੁੰਦਾ, ਐਂ ਨਹੀਂ ਪਤਾ ਮਗਰੋਂ ਇਹਨੇ ਥੋੜਾ ਬਹੁਤਾ ਵੇਚਿਆ ਹੋਵੇ।
ਤੇ ਸਾਹਿਬ ਕੀ ਕੰਮ ਕਰਦਾ ਹੈ?
ਬਹਿ ਜਾ ਤੂੰ, ਮੈਂ ਲਿਆ ਕੇ ਦਿਖਾਉਣੀ ਤੈਨੂੰ ਕੋਲ। ਉਹ ਤਾਂ ਜੌਬ ਕਰਦੇ ਆ ਸ਼ਹਿਰ 'ਚ,
ਅੱਛਾ, ਜੌਬ ਕਰਦਾ ਹੈ।
ਸਪਰੇਅ ਵਾਲੀ ਉਹ ਨਹੀਂ ਹੁੰਦੀ ਗੀ, ਕੀ ਕਹਿੰਦੇ ਕੰਪਨੀ, ਉਹਦੇ 'ਚ ਲੱਗੇ ਹੋਏ ਹੈਗੇ।
ਅੱਛਾ, ਆਹ ਕੋਠੀ ਬਾਹਲੀ ਵੱਡੀ ਪਾਈ ਹੈ।
ਹਾਂ, ਕੋਠੀ ਤਾਂ ਫਿਰ ਪਾਉਣੀ ਸੀ, ਦੱਸੀ ਤੇ ਜਾਂਦੀ ਆ ਵੀ ਚੱਲ ਹੈਗੇ ਸੀ ਚਾਰ ਪੈਸੇ, ਵਧੀਆ ਘਰ ਬਣਾ ਲਿਆ।
ਚੱਲ ਲਿਆ ਕਬਾੜ, ਬੈਠਾ ਮੈਂ।
ਹਾਂ ਲਿਆਉਣੀ ਆ ਮੈਂ, ਕੋਈ ਨਾ। ਮੈਨੂੰ ਇਹਦੀ ਸਮਝ ਨਾ, ਤੂੰ ਕਿੱਧਰ ਮੂੰਹ ਚੱਕ ਕੇ ਮੇਰੇ ਮਗਰੀ ਤੁਰਿਆ ਆਉਣਾਗਾ?
ਉਹ ਮੇਰੀ ਗੱਲ ਸੁਣ ਮੈਡਮ, ਕਾਹਨੂੰ ਤੰਗ ਹੁੰਨੀ ਐ, ਮੈਂ ਕੱਢ ਲਾਂ ਨਾ ਕਬਾੜ।
ਬਸ ਬਸ, ਬਹਿ ਜਾ ਬਹਿ ਜਾ ਤੂੰ ਉੱਥੇ।
ਓਏ ਨਹੀਂ ਮੈਡਮ, ਉਹ ਮੈਂ ਚੱਪਲਾਂ ਲਾ ਲੈਣਾ।
ਨਹੀਂ ਨਹੀਂ ਕੋਈ ਨਾ, ਉਹ ਜੇ ਮੇਰੇ ਵਾਲਾ ਆ ਗਿਆ ਨਾ ਖਸਮ ਤਾਂ ਉਹਨੇ ਤੇਰਾ ਵੀ ਸਿਰ ਪਾੜ ਦੇਣਾ ਤੇ ਮੇਰੇ ਵੀ ਆ ਵਾਲ ਆ ਜਿਹੜੇ ਉਹਦੇ ਹੱਥ 'ਚ ਹੋਣਗੇ।
ਓਏ ਕਾਹਨੂੰ, ਓ ਮੈਡਮ ਜੀ ਕਾਹਨੂੰ ਤੰਗ ਹੁੰਨੇ ਹੋ?
ਮੈਂ ਤੈਨੂੰ ਕਹੀ ਜਾਂਦੀ ਹਾਂ, ਤੂੰ ਬਹਿ ਜਾ ਭਰਾਵਾ ਉੱਥੇ, ਮੈਂ ਤੈਨੂੰ ਆਪੇ ਕਬਾੜ ਲਿਆ ਦੇਣੀ ਕੱਢ ਕੇ।
ਓਏ ਚੱਲ ਚੱਲ ਲਿਆ ਕੱਢ ਲੈ।
ਬਹਿ ਜਾ ਇੱਥੇ ਹੀ ਬਹਿ ਜਾ ਤੂੰ ਹੁਣ।
ਚਲੋ ਮੈਂ ਤਾਂ ਉਰੀ ਬੈਠਾ, ਸਮਾਰ ਕੇ ਕੱਢ ਲਿਆ ਉਰੇ।
ਪਤਾ ਨਹੀਂ ਕਿਹੋ ਜਿਹਾ ਹਰਾਮੀ ਵਾਲੇ ਕਿਆ ਕਬਾੜ ਵੇਚਣ ਨੂੰ, ਇਹ ਤਾਂ ਉਂਗਲ ਫੜਦਾ ਫੜਦਾ ਬਾਂਹ ਫੜਨ ਤੱਕ ਜਾਂਦਾ।
ਆਹ ਲੈ ਕੱਢ ਲਿਆ, ਹੁਣ ਗੱਲਾਂ ਕਿਹਦੇ ਨਾਲ ਮਾਰੀ ਜਾਂਦੀ ਐ?
ਲਿਆ, ਮੈਂ ਹੋਰ ਵੀ ਜਾਣਾ ਕਿਸੇ ਦੇ, ਕੱਢ ਲਿਆ ਹੁਣ ਭਾਈ।
ਲਿਆਉਣੀ ਆ ਹਰਾਮੀਆਂ, ਲੈ ਫੜ। ਇੱਕ ਤਾਂ ਰੇਡੀਓ ਸਾਡੇ ਪੁਰਾਣਾ ਬਲਾਈ ਟਾਈਮ ਦਾ ਪਿਆ ਰੱਖਿਆ।
ਪੁਰਾਣੇ ਜ਼ਮਾਨੇ ਦੇ ਚੱਕੀ ਫਿਰਦੀਆਂ ਰੇੜੂਆਂ।
ਹੋਰ ਆ ਬੋਤਲਾਂ ਬੂਤਲਾਂ ਆਈਆਂ, ਲੈ ਇੰਨਾ ਕਬਾੜ ਇਕੱਠਾ ਕਰ ਰੱਖਿਆ, ਲੱਗਦੇ ਨੇ ਕੁਛ ਤੇਰੇ ਨੂੰ।
ਓਹੋ, ਬਾਹਲਾ ਵੱਡਾ ਕਬਾੜ।
ਫੜ।
ਓਹੋ, ਚਾਹ ਚੂ ਨਹੀਂ ਬਣਾਉਂਦੀ?
ਚਾਹ ਕਿਤੇ ਤਾਂ ਲੈ ਆਹ ਦੇਖ ਲੈ ਮੇਰੇ ਵਾਲੇ ਮੁੰਡੇ ਦੇ ਕੰਮ ਵਿੱਚ ਰੁਮਾਲ ਧਰ ਰੱਖਿਆ ਗਾ। ਚਾਹ ਤਾਂ ਤੈਨੂੰ ਕਿਤੇ ਨੇਕੜੂ ਨਾ ਪਿਆਦਾ ਮੈਂ।
ਓਹੋ, ਲੈ ਹੁਣ ਸਹੀ ਸਹੀ ਬੋਲ, ਕਿੰਨੇ ਪੈਸੇ ਲੈਣੇ ਆ ਇਹਦੇ?
ਹੈ?
ਕਿੰਨੇ ਲੈਵੇਂਗੀ?
ਕਿੰਨੇ ਦਾ ਬਣਾਤਾ ਤੂੰ? ਕਿਆ ਰੁਪਏ ਕਿਲੋ ਲੈਣਾ ਦੱਸ ਵੀ ਮੈਨੂੰ, ਨਾ ਰੱਦੀ ਦਾ ਹਿਸਾਬ ਕਿਤਾਬ ਦੱਸਿਆ ਨਾ ਇਹਦਾ ਪਲਾਸਟਿਕ ਦਾ।
ਇਹ ਤਾਂ 100 ਕੁ ਰੁਪਈਏ ਦਾ ਹੋ ਗਿਆ ਸਾਰਾ ਸਮਾਨ।
ਨਾ ਇੰਨਾ ਸਮਾਨ ਤੂੰ 100 ਦਾ ਹੀ ਲਏਂਗਾ ਵੇ? ਤੇ ਉਹ ਰੇੜੂਆ?
ਓਏ ਤੈਨੂੰ ਪਤਾ ਰੇੜੂਆ ਲਾ ਲੈ, 50 ਰੁਪਈਆਂ ਦਾ ਲਾ ਲਾ, ਬਾਕੀ ਦਾ ਸਾਰੀ ਮਾਲ 50 ਰੁਪਈਆਂ ਦਾ ਇਹ।
ਲੈ ਤੋਲਿਆ ਹੈ ਨਹੀਂ ਆਪਦੀ ਮਰਜ਼ੀ ਨੇ, ਮੈਨੂੰ ਪਤਾ ਵਿੱਚੋਂ ਤੁਸੀਂ ਕੁੰਡੀ ਲਾਉਣੇ ਹੋਗੇ।
ਉਹ ਕਾਹਨੂੰ ਮੈਡਮ ਜੀ, ਤੈਨੂੰ ਭੁਲੇਖਾ ਪੈਂਦਾ ਗਾ। ਕੁੰਡੀ ਲਾ ਕਾਹਨੂੰ ਲਾਉਣੀ ਆ?
ਭੁਲੇਖਾ ਨਹੀਂ ਮੈਨੂੰ ਪੈਂਦਾ।
ਕੁੰਡੀ ਲਾ ਕੇ ਕੱਢਾਂਗੇ ਕੀ ਅਸੀਂ?
ਸਹੀ ਸਹੀ ਰੇਟ ਕਰ ਲਾ ਮੇਰੇ ਨਾਲ।
ਓਏ ਮੈਡਮ, ਸਹੀ ਸਹੀ ਰੇਟ ਹੈ, ਹੋਰ ਕੀ ਕਰੀਏ ਹੁਣ, ਮਹਿੰਗਾਈ ਇੰਨੀ ਹੋ ਰਹੀ ਹੈ। ਸਹੀ ਰੇਟ ਲਾਇਆ, ਤੂੰ ਦੇਣ ਵਾਲੀ ਬਣ। ਮੇਰੀ ਗੱਲ ਸੁਣ, ਰੁਪਈਆ ਤਾਂ ਮੈਂ 1000 ਦੇ ਦੇਣਾ, ਤੇਰੇ ਤੇ ਰੇਟ ਇੰਨਾ ਲਾ ਦੇਣਾ। ਭਾਈ ਹੋਰ ਹੋਰ ਦੱਸ, ਤੂੰ ਬੋਲ ਕਿੰਨੇ ਲੈਣੇ ਹੈ?
ਮੈਂ ਤਾਂ 1000 ਰੁਪਇਆ ਮੰਗਦੀ ਆ ਸਾਰੇ ਸਮਾਨ ਦਾ।
ਹਜ਼ਾਰ?
ਹਾਂ।
ਹਜ਼ਾਰ ਦਾ ਕੀ ਹੈ ਇਹਦੇ ਵਿੱਚ? ਦੱਸ ਤਾਂ ਦੇ ਮੈਨੂੰ। ਆਪ ਮੇਰੀ ਗੱਲ ਸੁਣ ਲੈ, ਮੈਂ ਨਹੀਂ ਲੈਂਦਾ ਇਹ, ਆਪਦਾ ਚੱਕ।
ਨਾ ਕਿਉਂ ਨਹੀਂ ਲੈਂਦਾ ਤੂੰ?
ਮੈਂ ਨਹੀਂ ਲੈਂਦਾ, ਮੇਰੀ ਗੱਲ ਸੁਣ ਲੈ।
ਹੂੰ।
ਜੇ ਤੂੰ ਬਾਹਲਾ ਕਹਿਨੀ ਹੈ, 1000 ਰੁਪਈਆ ਦੇ ਦੇਣਾ ਤੇਰਾ।
ਹੂੰ। ਨਾ ਮਰ ਜਾਣਿਆ, ਇਹੋ ਜਿਹੀ ਗੱਲ ਕਹਿਣਾ ਤੈਨੂੰ ਸ਼ਰਮ ਨਹੀਂ ਆਉਂਦੀ ਗੀ?
ਓਏ ਊਂ ਤਾਂ ਕਬਾੜ ਦਾ ਹੀ ਨਹੀਂ ਇੰਨੇ ਦਾ, ਫਿਰ ਹੋਰ ਮੈਂ 1000 ਰੁਪਈਆ ਤੈਨੂੰ ਦੇ ਕਾਹਦਾ ਦੇਵਾਂ?
ਤੇ ਫਿਰ ਤੂੰ ਮੈਨੂੰ ਇਹ ਗੱਲ ਕਿਵੇਂ ਕਹੀ? ਬੁਲਾਵਾਂ ਉਹਦੇ ਖਸਮ ਨੂੰ ਹੁਣ, ਤੇਰੀਆਂ ਲੱਤਾਂ ਹੁਣ ਤੜਵਾ ਦੂੰ, ਆਹ ਕਵਾੜ ਤੇ ਫੇਰੀ ਜੋ ਪਾਉਣ ਜੋਗਾ ਵੀ ਨਹੀਂ ਰਹਿਣਾ।
ਓਏ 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 ਕੋਈ ਨਹੀਂ, ਕੋਈ ਨਹੀਂ, ਮੇਰੀ ਗੱਲ ਸੁਣ ਲੈ, ਕੋਈ ਕਿਸੇ ਨੂੰ ਹੋਰ ਨੂੰ ਦੇ ਦੀ, ਮੈਂ ਨਹੀਂ ਲੈਂਦਾ ਇਹ ਕਬਾੜ ਹੁਣ।
ਲੈ ਮਰਨਾ ਹੁਣ ਕਹਿੰਦਾ ਮੈਂ ਲੈਂਦਾ ਨਹੀਂ ਕਬਾੜ। ਨਾ ਮਰਨਾ ਮੇਰੀ ਉਦੋਂ ਦੀ ਊਈਂ ਭਕਾਈ ਕਰਾਈ ਜਾਂਦਾ, ਮੈਂ ਸਾਰੇ ਘਰ 'ਚ ਕਬਾੜ ਭਾਲਦੀ ਹੰਭ ਗਈ ਆ।
ਫਿਰ ਇੰਨੇ ਦਾ ਹੀ ਨਹੀਂਗਾ, ਜਿਹਨੂੰ ਮਰਜ਼ੀ ਦੇ ਦੀ, ਮੈਂ ਨਹੀਂ ਲੈਂਦਾ ਗਾ ਇਹ।
ਚੱਲ ਕੋਈ ਨਾ, ਗੱਲ ਸੁਣ ਲੈ ਮੇਰੀ, ਲੈ ਜਾ ਤੂੰ ਬਸ, ਜਾਇਜ਼ ਜਾਇਜ਼ ਗੱਲ ਕਰ ਜਿਹੜੀ ਕਰਨ ਵਾਲੀ ਹੈਗੀ।
ਆ ਗਈ ਨਾ ਲਾਈਨ ਤੇ। ਓਏ ਸਹੀ ਸਹੀ ਰੇਟ ਦੇਣਾ ਮੈਡਮ ਜੀ, ਤੂੰ ਦੇਣ ਵਾਲੀ ਬਣ ਹੁਣ। ਐ ਤੂੰ ਤਾਂ ਤਾਹਾਂ ਚੜ ਕੇ ਆਵੇਂਗੀ, 1000 ਰੁਪਏ ਦਾ ਚ ਹੈ ਕੀ?
ਚੱਲ ਫਿਰ ਵੀ ਕੋਈ ਨਾ, ਚੱਲ 1000 ਨਹੀਂ ਦੇਣਾ ਫਿਰ ਘੱਟ ਤਾਂ ਦੇ ਜਾ ਥੋੜੇ ਬਹੁਤੇ। ਤੂੰ ਤਾਂ ਗੁੱਸੇ ਹੋਣ ਵਾਲੀਆਂ ਗੱਲਾਂ ਕਰਦਾ।
ਚੱਲ ਮੇਰੀ ਗੱਲ ਸੁਣ ਮੈਡਮ,
20 ਸਾਲ ਹੋ ਗਏ ਤੈਨੂੰ ਸਾਡੇ ਪਿੰਡ ਚ ਆਉਂਦੇ ਨੂੰ।
ਤੈਨੂੰ 500 ਰੁਪਏ ਦਾ ਦੇਣਾ ਬਹੁਤ ਹੈ?
500 ਤੋਂ ਚੱਲ ਠੀਕ ਆ।
ਉਹ ਵੀ ਪਈ ਰਹੂੰ। ਚੱਲ ਠੀਕ ਹੈ ਮੈਂ।
ਚੱਲ ਕੋਈ ਨੀ, ਫਿਰ ਵੀ ਮੈਂ ਤਾਂ ਤੇਰੇ ਨਾਲ ਲਿਆ ਸੋਚਦੀ ਆ ਵੀ ਸਾਡੇ ਦਾਦੇ ਪੜਦਾਦਿਆਂ ਕੋਲੇ ਆਉਂਦਾ ਸੀ, ਪਰ ਤੂੰ ਨਹੀਂ ਸੋਚਦਾਗਾ, ਤੂੰ ਤਾਂ ਹਰਾਮੀ ਹੋ ਰਿਹਾ।
ਓਏ ਉਹੀ ਗੱਲ ਹੈ ਮੈਡਮ, ਪਤਾ ਕੀ ਹੈ ਨਾ, ਮਹਿੰਗਾਈ ਮੂੰਗਾਈ ਜੀ ਬਾਹਲੀ ਹੋ ਗਈ, ਖਾਣ ਖੱਟਣ ਨੂੰ ਕੁਛ ਨਹੀਂ ਹੈਗਾ, ਬਸ ਇਹ 'ਚ ਬਸ ਤੁਰੇ ਫਿਰਦੇ ਆ, ਟਾਈਮ ਪਾਸ ਕਰਦੇ। ਚੱਲ ਚਾਹ ਤਾਂ ਪਿਆ ਦਿਓ ਜੀ।
ਚੱਲ ਕੋਈ ਨਾ, ਚਾਹ ਤੈਨੂੰ ਪਿਆ ਦਿੰਨੀ ਹੈਗੀ। ਕਿੱਥੇ ਸਿਖਰ ਦੁਪਹਿਰੇ ਭੌਂਕਦਾ ਫਿਰੇਂਗਾ ਲੋਕਾਂ ਦੇ ਘਰਾਂ 'ਚ।
ਓਏ ਹੋਰ ਮੈਡਮ ਜੀ ਕੀ ਕਰੀਏ, ਮਜਬੂਰੀਆਂ ਮਾਰ ਦਿੰਦੀਆਂ। ਲੈ ਕੇ ਲਿਆ, ਅੱਜ ਦਾ ਕਬਾੜ ਲੈ ਕੇ ਹੀ ਜਾਵਾਂਗੇ ਚੱਜ ਨਾਲ ਤੋਂ। ਸਾਈਕਲ ਆਪਣਾ ਖੜਾ ਗਾ, ਲੈ ਚਾਹ ਬਣਾਉਂਦੀ ਹੈਗੀ।
ਲੈ ਮੈਡਮ ਹੀ ਚੰਗੀ ਆ, ਹੋਰ ਕਿਹਦੇ ਮੈਡਮ ਘਰ ਥਿਆਊਗਾ? ਅੱਜ ਤਾਂ ਰੱਜ ਕੇ ਹੀ ਜਾਊਂਗਾ ਮੈਡਮ ਕੋਲੋਂ, ਹੋਰ ਕਿਸੇ ਦਾ ਘਰ ਇਹੋ ਜਿਹਾ ਵਧੀਆ ਥਿਆਉਣੀ ਨਹੀਂ ਆਪਾਂ ਨੂੰ। ਇੰਨਾ ਸੋਹਣਾ ਕਬਾੜ ਐ, ਊਂ ਹੀ ਵੇਚੀ ਜਾਂਦੀਆਂ, ਚੰਗੀਆਂ ਕਾਪੀਆਂ ਸੀਗੀਆਂ। ਲੱਜ ਐ ਚਾਹ ਚੂ ਪਿਆਊਗੀ, ਨਾਲੇ ਊਂ ਡੱਕ ਕੇ ਜਾਵਾਂਗੇ। ਘਰ ਹੀ ਬਾਹਲਾ ਵੱਡਾ ਪਾਈ ਬੈਠੀ ਐ। ਖਾਸੀ ਤਨਖਾਹ ਤਨਖੂਹ ਹੋਊਗੀ।
ਆ ਲੈ ਫੜ।
ਮੈਡਮ, ਬਿਸਕੁਟ ਨਹੀਂ ਹੈਗੀ, ਰੋਟੀ ਰੂਟੀ ਦੇ ਦਿੰਦੇ ਮੈਡਮ ਜੀ।
ਦੇਖ ਕੇ ਆਉਣੀ ਆ, ਜੇ ਬਿਸਕੁਟ ਪਏ ਹੋਏ ਤਾਂ ਤੈਨੂੰ ਲਿਆ ਦਿੰਨੀ ਆ।
ਸਿਆਣੀ ਹੈ ਮੈਡਮ ਤਾਂ, ਸੇਵਾ ਕਰੂੰਗੀ ਫੇਰ ਹੀ ਰੱਜ ਕੇ ਜਾਂ ਕਰਾਂਗੇ ਕੰਮ ਕੋਈ।
ਮੈਨੂੰ ਐਂ ਦੱਸ, ਰੇੜੂਆ ਇਹ ਕਿੰਨੇ ਦਾ ਤੋਲ ਤੇ ਲੈ ਇਹਨੂੰ, ਭਾਰਾ ਤਾਂ ਬਲਾਈ ਲੱਗਦਾ ਵੇ।
ਤੂੰ ਕੰਡਾ ਉੱਥੇ ਪਿਆ ਸਾਈਕਲ 'ਚ, ਤੋਲ ਲਾਂਗੇ। ਤੂੰ ਦੇਣ ਵਾਲੀ ਬਣ ਜੇ, ਹਿਸਾਬ ਨਾਲ ਹੀ ਦੇ ਦੇਣਾ, 100 ਰੁਪਇਆ ਲੈ ਲੈ।
ਤੇ ਫਿਰ ਤੂੰ ਲੈਣ ਕੀ ਆਇਆ ਇੱਥੇ ਬੜੇਵੇਂ ਜਦੋਂ ਕੰਡਾ ਨਹੀਂ ਲੈ ਕੇ ਆਇਆ।
ਕੋਈ ਊਂ ਹੀ ਹਿਸਾਬ ਨਾਲ ਉਹ ਕਰ ਲੈ।
ਆ ਗਏ ਤੁਸੀਂ?
ਆਹ ਜਮਾ ਬੈੱਡਾਂ ਵਾਲੀ ਜੀ ਬਿਠਾ ਲਾਂਦੀ ਨਾ, ਹੁਣ 2 ਤਾਂ ਫੁੱਟ ਜਗ੍ਹਾ ਰਹਿ ਗਈ ਸੀਗੀ, ਇੰਨੀ ਵੀ ਅਕਲ ਨਹੀਂ ਹੈਗੀ ਤੈਨੂੰ।
ਨਾ ਫੇਰ ਕੀ ਹੋ ਗਿਆ?
ਨਾ ਤੂੰ ਓਏ ਜਮਾ ਸਰਾਣੀ ਚੜਿਆ ਬੈਠਾਂਗਾ।
ਓਏ ਮੈਂ ਤਾਂ ਓਏ ਅੰਦਰ ਬਾਹਰ ਗਰਮੀ ਵਾਲੀ ਐ, ਇੱਥੇ ਮੈਡਮ ਕਹਿੰਦੀ ਇੱਥੇ ਬਹਿ ਜਾ।
ਨਾ ਤੂੰ ਉਹਨੂੰ ਐ ਭੱਜ ਕੇ ਕਾਹਤੋਂ ਪੈਣਾ ਗਾ? ਉਹ ਵਿਚਾਰਾ ਕਬਾੜ ਲੈਣ ਆਇਆਗਾ।
ਬੰਦਾ ਕਬੰਦਾ ਤਾਂ ਦੇਖ ਲੈ ਕਿਹੜਾ ਉਹ, ਹਰੇਕ ਦਾ ਪਿੰਡ ਚੋਂ ਛਿੱਤਰ ਖਾ ਕੇ ਨਿਕਲਦਾ ਬਾਹਰੇ।
ਦੇਖਣ 'ਚ ਤਾਂ ਇੰਨਾ ਨਰਮ ਲੱਗਦਾ ਇਹ।
ਲੈ ਮੈਡਮ ਜੀ
ਆ ਤਾਂ ਨਹੀਂ ਆਹਾ।
ਇਹ ਵੇਚਦੀ ਐ ਮੈਂ, ਕੀ ਕਰਾਉਣਾ? ਤੂੰ ਕਦੇ ਇਹ ਤੇ ਕੋਈ ਗਾਣਾ ਤੂੰ ਨਹੀਂ ਸੁਣਿਆ, ਕੋਈ ਖਬਰ ਇਹ ਤੇ ਤੂੰ ਨਹੀਂ ਸੁਣਿਆ।
ਉਹ ਪੁਰਾਣੀ ਚੀਜ਼ ਆ, ਸਾਂਭ ਕੇ ਰੱਖ ਲੈ, ਨਿਸ਼ਾਨੀ ਆ ਬਾਪੂ ਦੀ।
ਰੱਖ ਕੇ ਤਾਂ ਡੱਬੇ ਤੋਂ ਕਰਾਉਣਾ ਕੀ ਆ?
ਤੈਨੂੰ ਡੱਬਾ ਲੱਗਦਾਗਾ।
ਬਾਪੂ ਤਾਂ ਮੈਨੂੰ ਵੀ ਵਿਆਹ ਕੇ ਲਿਆਏ ਸੀ, ਮੈਨੂੰ ਵੀ ਸਾਂਭ ਕੇ ਰੱਖ ਲਾ।
ਸਾਂਭੀ ਤਾਂ ਜਾਨਾਗਾ, ਹੋਰ ਇਦੋਂ ਉੱਤੇ ਕਿੱਥੋਂ ਸਮਾਂ? ਤੂੰ ਤਾਂ ਜਮੀ ਚੰਦ ਚੜਦੀ ਫਿਰਦੀ ਹੈਗੀ ਇਹ।
ਉਹ ਮੇਰੀ ਗੱਲ ਸੁਣ ਮੈਡਮ ਜੀ, ਮੈਂ ਹੀ ਸਾਂਭ ਲੈਣਾ ਤੈਨੂੰ, ਜੇ ਸਾਹਬ ਅੱਕਿਆ ਹੋਇਆ ਕਬਾੜ 'ਚ ਹੀ ਲੈ ਜਾਣਾ।
ਲੈ
ਤੂੰ ਨਾ ਇਹਦੇ ਮੂਹਰੇ ਬੋਲ, ਕਿਉਂ ਤੂੰ ਮੈਨੂੰ ਘਰੋਂ ਕਢਵਾਉਣਾਗਾ? ਤੈਨੂੰ ਪਤਾ ਨਹੀਂ ਹੈਗਾ, ਪਤਾ ਕਿੱਡਾ ਕਲੇਸੀ ਹੈਗਾ।
ਵਗ ਜਾਣਾ ਨਾਲ ਹੀ ਸਾਂਭ ਨੂੰ ਫਿਰਦਾ ਅਗਲਾ।
ਓਏ ਮੈਂ ਤਾਂ ਮਹਾ ਕਬਾੜ ਦਾ ਮੁੱਲ ਲਾ ਦੇਣਾ ਸਾਹਿਬ ਆਪੇ ਫਿਰ।
ਮੈਨੂੰ ਪਤਾ ਸੀ ਹਰਾਮੀ ਹੈ ਜੀ ਇਹਨੇ ਕੋਲੋਂ, ਮੈਂ ਤਾਂ ਇੱਕ ਵਾਰ ਇਕੱਠਾ ਕਰੀ ਬੈਠੇ।
ਨਾ ਤੂੰ ਤੂੰ ਮੇਰੇ ਸਾਲ ਕਿਹੜਾ, ਤੂੰ ਕਦੇ ਕਿਹਦੇ ਘਰੇ ਕਿਤੇ ਕਿਹਦੇ।
ਓਏ ਮੇਰੀ ਗੱਲ ਸੁਣ ਲੈ।
ਨਾ ਤੁਸੀਂ ਜਿਹਦੇ ਮਾਰਦੇ ਕਾਹਤੋਂ?
ਕੋਈ ਕਬਾੜੀਆ ਕਬੂੜੀਆ ਨਹੀਂ, ਦਿਲਾਂ ਦਾ ਕਬਾੜੀਆ ਇਹ, ਤੈਨੂੰ ਕੀ ਦੱਸਾਂ, ਛੜਾ ਛਾਂਟ ਬੰਦਾ ਹੈਗਾ।
ਓਏ ਮੇਰੀ ਗੱਲ ਸੁਣ ਲੈ ਮੈਡਮ, ਉਹ ਥੱਪਾ ਲਾਈ।
ਕਿੱਡਾ ਹਰਾਮੀ ਆ ਬੂ, ਮੈਂ ਮਰ ਹਰਾਮੀ ਆ।
ਓਏ ਮੈਡਮ, ਮੈਂ ਥੱਪਾ ਲਾਈ ਜਾਂਦਾ।
ਚੱਲ ਭੱਜੋ ਸਾਡੇ ਘਰੋਂ, ਇੱਥੇ ਕੀ ਲੈਣ ਆਇਆ ਸੀ?
ਓਏ ਥੱਪਾ ਲਾਈ ਜਾਂਦਾ।
ਕਬਾੜ ਨੂੰ ਇਹਦੇ ਲਈ ਹੈ ਕੀ ਹੈ, ਮੈਨੂੰ ਐਂ ਤਾਂ ਦੱਸ ਦੇ। ਆਹ ਤਾਂ ਮੈਨੂੰ ਲੱਗਦਾ ਉਹਨਾਂ ਦੇ ਮੂਹਰੇ ਇੱਥੇ ਡਿੱਗੀ ਪਈ ਸੀਗੀ, ਆਹ ਤਾਂ ਗੇਟ ਤੇ ਡਿੱਗੀ ਪਈ ਸੀਗੀ, ਉਹੀ ਚੱਕ ਲਿਆ ਇਹ। ਮਾੜਾ ਮੋਟਾ ਬੰਦਾ ਕਬੰਦਾ ਦੇਖ ਲੈ ਇੱਥੇ, ਹੋਰ ਤੇਰੇ 'ਚ ਸੈੱਲ ਪਾ ਦੂਗਾ ਕੋਈ ਇਹ।
ਮੈਨੂੰ ਕੀ ਪਤਾ ਸੀ ਜੀ ਉਹ ਵੀ ਸੱਚੀ ਨਹੀਂ ਕਬਾੜੀਆ, ਮੈਂ ਤਾਂ ਕਿਹਾ ਕਿ ਇਹ ਆਪਣੇ ਪਿੰਡ ਇੱਕ ਕਬਾੜੀਆ ਆਉਂਦਾ ਨਹੀਂ ਹੁੰਦਾ, ਫੇਰ ਆ ਗਿਆ।
ਉਹ ਮੈਡਮ ਦੇ ਦੇ ਸਮਾਨ, ਲੈ ਜਾ ਮੈਡਮ ਜੀ, ਆ ਚੱਕ ਕੇ ਲੈ ਜਾ ਜੀ।
ਲੈ ਜਾ ਲੈ ਜਾ, ਆ ਛੱਡ ਜਾ, ਇਹ ਤਾਂ ਮੇਰੇ ਬਾਪੂ ਦਾ ਹੈਗਾ ਯਾਰ।
ਓ ਮੈਡਮ ਦੇ ਦੇ ਹੁਣ, ਐ ਕਾਹਨੂੰ ਕਰੀ ਬਾਪੂ।
ਕਬਾੜ ਨੂੰ ਹੈ ਕੀ ਇਹਦੇ ਕੋਲੇ ਸੱਜਰੀਏ?
ਮੈਨੂੰ ਕੀ ਪਤਾ ਸੀ ਇਹਦੀ ਸ਼ਕਲ ਉਹਦੇ ਨਾਲ ਮਿਲਦੀ ਸੀ, ਮੈਨੂੰ ਤਾਂ ਉਸੇ ਦਾ ਭੁਲੇਖਾ ਪੈ ਗਿਆ
ਇਹਦਾ ਮਨ ਰੋਟੀ ਰਾਟੀ ਤਾਂ ਨਹੀਂ।
ਲੈ ਮੈਡਮ, ਪੈਸੇ ਤੈਨੂੰ ਦੇ ਤੇ ਨਾ।
ਇਹਨੂੰ। ਆਹੋ ਪੈਸੇ ਦੇ ਦੇ ਜਾਂ ਦਫਾ ਹੋ ਚੱਲ, ਤਰਦਾ ਲੱਗ ਇੱਥੋਂ।
ਚੰਗਾ ਮੈਡਮ ਜੀ।
ਰੋਟੀ ਰਾਟੀ ਤਾਂ ਨਹੀਂ ਖਾਧੀ? ਇਹਦਾ ਰੋਟੀ ਰਾਟੀ ਖਾਂਦੀ ਫਿਰਦਾ ਰਹਿੰਦਾ ਐ ਬਹਾਨਾ, ਨਾਲੇ ਆ ਜਾਂਦਾ, ਦੇਖ ਲੈਂਦਾ ਪਹਿਲਾਂ ਵੀ ਬੁੜੀ ਗਰਮ ਆ ਕਿ ਨਾ, ਜਿਹੜੀ ਠੰਡੇ ਸੁਭਾਅ ਦੀ ਲੱਗਦੀ ਆ ਉਹਨੂੰ ਨਾਲ ਤਾਂ ਗੱਲਾਂ ਲੱਗ ਜੂ ਮਾਰਨ, ਨਾਲੇ ਖਾ
ਰੋਟੀ ਤਾਂ ਨਹੀਂ।
ਓ ਮੈਡਮ ਜੀ, ਆ ਬੋਤਲ ਰਹਿ ਗਈ ਸੀਗੀ।
ਪੀ ਜੂਗਾ। ਲੈ ਜਾ ਲੈ ਜਾ।
ਚੰਗਾ ਮੈਡਮ ਜੀ, ਦਿਲਾਂ ਦਾ ਕਬਾੜੀਆ ਮੈਂ।
ਲੱਗ ਗਿਆ ਪਤਾ? ਇਹ ਤਾਂ ਬਾਹਲੀਆਂ ਜਨਾਨੀਆਂ ਤੋਂ ਛਿੱਤਰ ਖਾਂਦਾ ਗਾ, ਤੈਨੂੰ ਮੈਂ ਕੀ ਦੱਸਾਂ ਇਹਦੇ ਬਾਰੇ ਹੁਣ, ਐ ਨਹੀਂ ਪਤਾ ਕਿੱਥੋਂ ਬੋਲੇ, ਇਹਦਾ ਜਮਾ ਚੈਨਲ ਚੂਨਲ ਕੋਈ ਨਹੀਂ ਹੈਗਾ ਇਹਦਾ।
ਮੈਨੂੰ ਕੀ ਪਤਾ ਸੀਗਾ, ਮੈਨੂੰ ਤਾਂ ਕਹਿੰਦਾ ਮੈਂ ਚਾਹ ਪੀਣੀ ਆ। ਚੱਲ ਮੈਂ ਕਿਹਾ ਚੱਲ ਗਰਮੀ 'ਚ ਵਿਚਾਰਾ ਹਨਾ ਉਹ ਕਰਦਾ ਫੇਰੀ ਪਾਉਂਦਾ ਫਿਰਦਾ, ਮੈਂ ਚਾਹ ਦੀ ਘੁੱਟ ਵੀ ਪਿਆਤੀ ਹੈਗੀ।
ਬਚ ਗਈ ਤੂੰ ਤਾਂ, ਚੰਗੇ ਕਰਮਾਂ ਨੂੰ ਮੈਂ ਮਿਲਿਆ ਹੋਇਆ ਜਿਹੜਾ ਮੌਕੇ ਤੇ ਆ ਗਿਆ, ਨਹੀਂ ਤੈਨੂੰ ਪਿਆਉਂਦਾ ਇਹ ਜੂਸ।
ਤੂੰ ਕਿਹੜਾ ਰੰਗ ਲਾ ਤੇ ਤੇਰਾ ਵੀ ਹਰਾਮੀ ਦਾ ਮੈਨੂੰ ਪਤਾ ਹੀ ਆ।
ਬਈ ਆ ਜਾ ਆ ਜਾ, ਰੰਗ ਲਾ ਦੇ। ਤੈਂ ਹੁਣ ਕਹੇ ਜੇ ਰੰਗ ਲਵਾਉਣੇ ਆਗੇ ਆ, ਤੂੰ ਥੋੜੇ ਲਾਉਣੀ ਆ ਰੰਗ। ਲੈ ਫਿਰ ਦੇਖਾਂ, ਫੜਾ ਦੇ ਮੈਨੂੰ ਵੀ ਗੁੱਟੀ, ਮੈਂ ਵੀ ਲਿਆਉਂ ਸਮਾਨ। ਕਿੰਨਾ ਕੀ ਕੈਸ਼ ਦਾ ਵੇਚਤਾ ਕਬਾੜ ਤੈਂ?
ਨਾ ਤੂੰ ਮੇਰੇ ਵਾਲੇ ਪੈਸਿਆਂ ਤੇ ਬੈਠਾ ਸੀਗਾ ਹੈ, ਅੱਖ ਮੇਰੇ ਵਾਲੇ ਤੇ ਰੱਖ।
ਫਿਰ ਦੇਖ ਤਾਂ ਲਵਾਂ। ਲੈ ਕਿੰਨੇ ਕੁ ਫੜਾ ਕੇ ਗਿਆ ਦੇਖਾਂ।
ਹਾਏ ਹਰਾਮੀ ਮਰ ਜੇ, ਮੈਂ ਤਾਂ ਕਹਿੰਦੀ ਆ ਉਹ ਤਾਂ ਮੈਨੂੰ ਪੈਸੇ ਨਹੀਂ ਦੇ ਕੇ ਗਿਆ, ਭੁੱਲ ਹੀ ਗਿਆ ਦੇਣੇ, ਜੇ ਤੂੰ ਹੀ ਆ ਕੇ ਕੰਮ ਖਰਾਬ ਕਰਤਾ।
ਲਾ ਗਿਆ, ਲਾ ਗਿਆ ਥੁੱਕ। ਪੈਸੇ ਤੈਨੂੰ ਬਾਅਦ ਚ ਵੀ ਨਹੀਂ ਦਿੰਦਾ ਸੀ ਉਹ।
ਤੂੰ ਤਾਂ ਮੇਰੇ ਰੰਗ ਚ ਆ ਕੇ ਨਾ ਭੰਗ ਪਾਤੀ ਹੈ ਜਮਾ, ਢਹਿ ਜਾਣਾ ਨਾ ਹੋਵੇ ਤਾਂ।
ਉਹ ਹਲੇ ਪਈ ਨਹੀਂ, ਪਈ ਨਹੀਂ, ਸ਼ੁਕਰ ਮਨਾਉਣਾ ਉੱਤੋਂ ਆ ਗਿਆ। ਰੰਗ ਚ ਭੰਗ ਤਾਂ ਉਹ ਇਹੀ ਜੀ ਪਾਉਂਦਾ ਨਾ, ਤੂੰ ਸਾਰੀ ਉਮਰ ਯਾਦ ਰੱਖਦੀ ਨਾ।
ਫਿਰ ਹੁਣ ਪਾ ਤਾਂ ਗਿਆ 400-500 ਦਾ ਚੂਨਾ ਲਾ ਗਿਆ, ਇੰਨਾ ਕਬਾੜ ਲੈ ਗਿਆ ਇਕੱਠਾ ਕਰਕੇ।
ਤੂੰ ਟਾਈਮ ਕਮਾਰ ਦੇ, ਤੂੰ ਟਾਈਮ ਤਾਂ ਦੇਖ ਲੈ, ਸਿਖਰ ਦੁਪਹਿਰਾ ਭੈਣ ਦਾ ਜਮਾ, ਕੋਈ ਨਹੀਂ ਕੂਚਦਾ ਆਸੇ ਪਾਸੇ, ਕੋਈ ਮੋੜ ਤੇ ਨਹੀਂ, ਗਲੀ ਤੇ ਨਹੀਂ ਹੈਗਾ। ਤੂੰ ਉਹਨੂੰ ਇਕੱਲੇ ਨੂੰ ਘਰੇ ਵਾੜਦੀ ਆ, ਜੇ ਕੋਈ ਲੁੱਟ ਖੁੱਟ ਲੈ ਗਿਆ, ਕੋਈ ਹੋਰ ਤੇਰੇ ਨਾਲ ਵਹਿਬਤ ਕਰ ਗਿਆ, ਕੌਣ ਉਹ ਕਰੂ?
ਲੁੱਟਣ ਫੁੱਟਣ ਨੂੰ ਤਾਂ ਤੂੰ ਮੈਨੂੰ ਰਾਣੀ ਹਾਰ ਕਰਾ ਕੇ ਦੇ ਰੱਖਿਆ ਨਾ, ਵੀ ਜਿਹੜਾ ਆਵੇ ਮੇਰੇ ਗਲ 'ਚ ਪਾਇਆ, ਹੱਥਾਂ 'ਚ ਚਾਂਦੀ ਦੀਆਂ ਚੂੜੀਆਂ ਕਰਾ ਕੇ ਦੇਤੀਆਂ।
ਓਏ ਰਾਣੀ ਹਾਰ ਇੱਥੇ ਪਤੀ ਨਹੀਂ ਹੈਗਾ ਕਿਹੜੇ ਵੇਲੇ ਕੀ ਹੋ ਜੇ। ਲੁੱਟਣ ਨੂੰ ਹੁਣ ਬਥੇਰਾ ਕੁਛ ਹੈਗਾ, ਇਕੱਲੇ ਹੁਣ ਚੀਜ਼ਾਂ ਦਾ ਤਾਂ ਨਹੀਂ ਹੈਗਾ। ਛੜੇ ਬੰਦੇ ਨੂੰ ਕੀ ਚਾਹੀਦਾ ਹੁੰਦਾ? ਅੱਖ ਮਟੱਕਾ ਚਾਹੀਦਾ ਹੁੰਦਾਗਾ।
ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਇਹ ਸੀ ਵੀ ਲੈ 500 ਰੁਪਇਆ ਵਧੀਆ ਮੈਨੂੰ ਬਣ ਗਿਆ, ਉਹ ਤਾਂ ਹਰਾਮੀ ਮੈਨੂੰ ਚੂਨਾ ਲਾ ਗਿਆ।
ਦੁਬਾਰੇ ਅੱਜ ਕੋਈ ਗੱਲ ਨਹੀਂ, ਇੱਥੇ ਹੀ ਫਿਰਦਾ ਰਹਿੰਦਾ ਗਲੀਆਂ 'ਚ ਭੱਜਦਾ। ਜਦੋਂ ਐਂ ਦੇਖ ਲਿਆ ਨਾ ਆਲੇ ਵੀ ਦੀ ਵੀ ਹੈ ਨਹੀਂ ਗਿਆ ਹੋਇਆ, ਉਦੋਂ ਲੈ ਜੀ। ਚੰਗਾ
ਕੋਈ ਨਾ, ਤੂੰ ਵੀ ਹੁਣ ਮੇਰਾ ਮਜ਼ਾਕ ਉਡਾਉਣਾ ਨਾ ਉਡਾਈ ਚੱਲ, ਕੋਈ ਨਾ, ਟਾਈਮ ਤੇਰਾ ਵੀ ਆਊਗਾ ਕਦੇ ਨਾ ਕਦੇ, ਤੈਨੂੰ ਵੀ ਪੁੱਛੂ ਮੈਂ।
ਮਜ਼ਾਕ ਹੀ ਨਾ, ਹੋਰ ਕੀ ਕਰੂੰ? ਸਿੱਧਾ ਕੰਮ ਨਹੀਂ ਹੁੰਦਾ। ਮੈਨੂੰ ਤਾਂ ਕੀ ਪੁੱਛਣਾ। ਨਾਲੇ ਗੱਲ ਸੁਣ ਲੈ ਮੇਰੀ, ਕੱਚ ਤਾਂ ਵੇਚਦਾ ਬਾਪੂ ਦਾ ਰੇੜੋ, ਮੈਂ ਤਾਂ ਨਿਸ਼ਾਨੀਆਂ ਸਾਂਭ ਕੇ ਰੱਖੇ, ਤੈਨੂੰ ਕੀ ਖਾਂਦਾ ਗਾ ਇਹ, ਪਿਆ ਰਹਿਣ ਦੇ।
ਇਹਨੂੰ ਤਾਂ ਨਾ ਮੈਂ ਥੋੜਿਆਂ ਨਾਲ ਭੰਨੂ, ਦੇਖੀ ਜਾਈ।
ਫਿਰ ਪੈਣਗੀਆਂ ਤੇਰੇ ਵੀ, ਤੂੰ ਦੇਖਦੀ ਆ, ਫਿਰ ਤੇਰੇ ਨਾਲ ਵੀ ਬਾਹਲੀ ਬੁਰੀ ਬਣੂਗੀ।
ਕੋਈ ਨਾ।
ਕੋਈ ਚੀਜ਼ ਤਾਂ ਮੇਰੇ ਬਾਪੂ ਦੀ ਰਹਿਣ ਦੇ ਦੇ।
ਬਾਪੂ ਬਾਪੂ ਬਾਪੂ, ਕੱਲਾ ਬਾਪੂ ਤੇਰੇ ਯਾਦ ਰਹਿੰਦਾ, ਮੈਂ ਤੇਰੇ ਯਾਦ ਨਹੀਂ ਰਹਿੰਦੀ ਗੀ। ਹੈ
ਉਹ ਤੂੰ ਵੀ ਯਾਦ ਰਹਿਣੀ ਆ ਹੁਣ, ਜੇ ਤੂੰ ਯਾਦ ਆਂਗੀ ਫੇਰ ਹੀ ਘਰੇ ਵੜਦਾ, ਨਹੀਂ ਫਿਰ ਮੈਂ ਬਾਹਰੇ ਨਾ ਰਹਾਂ। ਗੱਲਾਂ ਦੇ ਕਰਦੀ।
ਆ ਗਿਆ ਹੋਏਗਾ ਹੁਣ ਸੌ ਥਾਂ ਫਿਰ ਕੇ ਮੂੰਹ ਮਾਰ ਕੇ। ਲੈ, ਇਹਨੇ ਵੀ ਨਾ ਹੁਣੀ ਆਉਣਾ ਸੀਗਾ ਵੀ ਤੂੰ 10 ਮਿੰਟ ਹੋਰ ਲੇਟ ਆ ਜਾਂਦਾ। ਮੈਨੂੰ ਤਾਂ ਐਂ ਸੀ ਲੈ ਵਧੀਆ 500 ਰੁਪਇਆ ਮੈਨੂੰ ਬਣ ਗਿਆ, ਵਧੀਆ ਮੈਂ ਇੱਥੋਂ ਡਿਪੂ ਤੋਂ ਸੂਟ ਲੈ ਕੇ ਆਉਂਦੀ, ਕੱਲ੍ਹ ਨੂੰ ਸੇਲ ਵਾਲਾ ਵੀ ਆਊਗਾ। ਪਰ ਇਹ ਵੀ ਨਾ ਪਤਾ ਨਹੀਂ ਕਿੱਧਰੋਂ ਜਦੋਂ ਕੋਈ ਕੰਮ ਬਣਨਾ ਹੁੰਦਾ ਨਾ, ਉਦੋਂ ਆ ਕੇ ਇਹਨੇ ਵਿੱਚ ਰੰਗ 'ਚ ਭੰਗ ਪਾਉਣੀ ਹੀ ਪਾਉਣੀ ਆ। ਪਤਾ ਨਹੀਂ ਕਿਉਂ ਇਹਦੇ ਪੈਰਾਂ ਨੂੰ ਕੀ ਸੱਪ ਸੁੰਘ ਜਾਂਦਾ, ਇਹਨੂੰ ਤਾਂ ਉਦੋਂ ਹੀ ਪਤਾ ਲੱਗ ਜਾਂਦਾ ਹੈਗਾ। ਚੱਲ ਮਣਾ, ਐਵੇਂ ਮਨ ਦੁਖੀ ਕਰੇ ਦਾ ਕੀ ਫਾਇਦਾ, ਜਿਹੜਾ ਉਹਦੇ ਕਰਮਾਂ 'ਚ ਲਿਖਿਆ ਸੀ ਉਹ ਲੈ ਗਿਆ।
ਢੱਕਣ ਵੇਚ ਲਓ ਭਾਈ, ਖਾਲੀ ਬੋਤਲਾਂ ਢੱਕਣ ਵੇਚੋ ਭਾਈ।
ਲੈ ਆਹ ਕਬਾੜੀਆ ਜਿਹਾ ਜਾਂਦਾ, ਇਹਨੂੰ ਨਾ ਬੋਲ ਮਾਰਾਂ, ਕਿੰਨਾ ਕਬਾੜ ਪਿਆਗਾ। ਵੇ ਭਾਈ, ਵੇ ਭਾਈ, ਉਰਾਂ ਨੂੰ ਮੁੜਿਆ, ਉਰਾਂ ਨੂੰ।
ਆ ਗਿਆ, ਆ ਗਿਆ।
ਨੀ ਕਿਹੜਾ ਇਹ ਤਾਂ ਜਾਣਿਆ ਪਛਾਣਿਆ ਲੱਗਦਾ।
ਕਬਾੜ ਤਾਂ ਹੁਣ ਕਹਿ ਲਿਆ, ਮਸ਼ਹੂਰੀ ਹੋ ਗਈ, ਇੱਕ ਸੀਰੇ ਖਾਨ ਨੇ ਸਾਈਕਲ ਦੇਤਾ।
ਵੇ ਮਰ ਜਾਣਿਆ, ਤੂੰ ਤਾਂ ਕੈਲਾਂਗਾ।
ਓਏ ਹੁਣ ਬਾਬਾ ਰੱਖੀ ਬੈਠੀ ਐ।
ਵੇ ਕਹਿੰਦੇ ਆਹ ਕਿੱਧਰੋਂ ਕੰਮ ਤੋਰ ਲਿਆ? ਮੇਰੇ ਤਾਂ ਸਿਆਣ ਚ ਹੀ ਨੇ ਐਡੀ ਦੂਰੋਂ, ਤੂੰ ਤਾਂ ਹੋਰ ਹੀ ਕੁਛ ਬਣਿਆ ਫਿਰਦਾ।
ਓਏ ਕੰਮ ਤਾਂ ਮੈਂ ਸਾਰੇ ਹੀ ਕਰ ਲੈਣਾ, ਕਰਾਉਣ ਵਾਲੀ ਬਣ।
ਆਹ ਕਬਾੜ ਬਹੁਤ ਪਿਆਗਾ, ਲੈ ਇਹਦੇ ਚ ਛਾਂਟ ਲਾ ਕੇ ਐਂ ਕਰ, ਤੂੰ ਸਾਈਕਲ ਦਾ ਤਾਂ ਛਾਵੇਂ ਲਾ ਲਾ, ਇੱਥੇ ਤਾਂ ਧੁੱਪ ਵਾਲੀ ਆ, ਮੈਥੋਂ ਤਾਂ ਨਹੀਂ ਖੜਿਆ ਜਾਂਦਾ।
ਓਏ ਮੈਂ ਤਾਂ ਮੇਰਾ ਸਾਈਕਲ ਨਹੀਂ ਖੜਦਾ, ਤੂੰ ਫੜ ਕੇ ਖੜ ਜਾਏਂਗੀ?
ਵੇ ਮੈਂ ਸਾਈਕਲ ਤਾਂ ਤੇਰਾ ਫੜ ਕੇ, ਤੂੰ ਇੱਥੇ ਸਟੈਂਡ ਲਾ ਕੇ ਇਹਨੂੰ ਖੜਾ ਦੇ।
ਓਏ ਫੜ ਲੈ, ਮੈਂ ਕਬਾੜ ਕੱਢ ਲਾਂ।
ਨਾ ਤੂੰ ਤੀਜੇ ਕੁ ਦਿਨੋਂ ਕਦੇ ਕੋਈ ਕੰਮ ਚੱਕ ਲੈਣਾ, ਕਦੇ ਕੋਈ, ਇੱਕ ਕੰਮ ਕਰ ਲਾ ਟਿੱਕੇ।
ਓਏ ਇੱਕ ਕੰਮ ਮੈਥੋਂ ਹੁੰਦਾ ਨਹੀਂਗਾ, ਹੁਣ ਮੈਨੂੰ ਸਾਈਕਲ ਗਿਫਟ ਕਰਤਾ, ਇਹਦੇ ਕਬਾੜ ਦਾ ਕੰਮ ਚੱਕਤਾ।
ਹੁਣ ਇਹਨੂੰ ਨਾ ਹਾਏ ਬੇ, ਜੇ ਤੈਨੂੰ ਸਾਈਕਲ ਗਿਫਟ ਕਰਤਾ ਤਾਂ ਇਹਨੂੰ ਸਾਂਭ ਕੇ ਰੱਖ ਲਾ। ਆ ਕਬਾੜ ਨਾਲ ਤਾਂ ਚੱਕ ਚੱਕ ਕੇ ਲੋਹੇ ਦੀਆਂ ਪੱਤੀਆਂ ਟੰਗ ਕੇ ਤੂੰ ਇਹਨੂੰ ਵੀ ਕਬਾੜ ਬਣਾ ਦੇਂਗਾ।
ਓਏ ਕਾਹਨੂੰ ਬਣਦਾ ਕਬਾੜ, ਇਹ ਵੀ ਕੈਲੇ ਨਾਲ ਦਾ ਹੋ ਗਿਆ ਹੁਣ। ਓਏ ਆ ਜਾ ਇੱਥੇ ਖੜਾਉਣਾ।
ਬੇ ਹੁਣ ਕਿੱਥੇ ਜਾਏਂਗਾ ਤੂੰ? ਉਹ ਕਬਾੜ ਤਾਂ ਇਕੱਠਾ ਕਰ ਲਾ। ਬੇ ਤੇਰਾ ਸਾਈਕਲ ਤਾਂ ਖੜਦਾ ਨਹੀਂ ਹੈਗਾ, ਇਹਦੇ ਤੇ ਤੂੰ ਕਬਾੜ ਟੰਗੇਂਗਾ ਕਿਵੇਂ?
ਓਏ ਕੋਈ ਸਾਰਾ ਕੁਛ ਟੰਗਿਆ ਜਾਊ, ਖੜਾਉਣ ਵਾਲੀ ਬਣੀ, ਕਬਾੜ ਦਾ ਕੀ ਹੈ।
ਚੱਲ ਐਂ ਕਰ, ਆ ਨਿੰਮ ਦੇ ਸਹਾਰੇ ਖੜਾ ਦੇ, ਇੱਥੇ ਲਾ ਦੇ ਇਹਨੂੰ, ਨਾਲੇ ਤਾਂ ਛਾਂ ਗਈ ਇੱਥੇ।
ਓਏ ਲੈ ਲੈ, ਇਹ ਆ ਚੱਕ, ਇਹ ਆ ਚੱਕ।
ਚੱਲ ਬੇ ਮਰ ਜਾਣਿਆ, ਪੀੜੀ ਨਾਲ ਹੀ ਚੱਕੀ ਫਿਰਦਾਂਗਾ।
ਓਏ ਪੀੜੀ ਤੇ ਚੱਕਣੀ ਪੈਂਦੀ ਏ ਨਾਲ।
ਹਾਏ ਚੱਲ ਮੈਂ ਤਾਂ ਹੀ ਬਹਿ ਜੂੰਗੀ, ਕੋਈ ਗੱਲ ਨਹੀਂ। ਨਾ ਐਂ ਫਿਰਦਾ ਰਹਿਣਾ ਦਰ ਦਰ ਠੋਕਰਾਂ ਖਾਂਦਾ, ਤੇ ਵਿਆਹ ਵੂ ਕਰਵਾ ਲਾ ਕਿਤੇ, ਟਿੱਕੇ ਜ਼ਿੰਦਗੀ ਕੱਢ ਲਾ।
ਓ ਮੇਰੀ ਗੱਲ ਸੁਣ ਲੈ, ਤੇਰੇ ਵਰਗੀ ਰੋਟੀਆਂ ਦੋ ਖਵਾ ਦੇਣੀ ਆ, ਤੇਰੇ ਵਰਗੀ ਦਾ ਕੰਮ ਕਰੇ ਆਉਣੇ ਆ, ਐਨੇ ਨਾਲ ਕੈਲੇ ਦਾ ਟਾਈਮ ਪਾਸ ਹੋ ਜਾਂਦਾ ਹੈ।
ਬੇ ਕੱਲੀਆਂ ਰੋਟੀਆਂ ਨਾਲ ਨਹੀਂ ਸਰਦਾ ਹੁੰਦਾ, ਢਹਿ ਜਾਣਾ। ਤੈਨੂੰ ਪਹਿਲਾਂ ਵੀ ਕਿੰਨੇ ਵਾਰੀ ਕਿਹਾਗਾ ਵੀ ਤੂੰ ਵਿਆਹ ਕਰਾ ਲਾ, ਘਰ ਬਸਾ ਲਾ, ਹੈਂ ਦਰ ਦਰ ਫਿਰਦਾ ਰਹਿਣਾ, ਕਵਾੜੀਆ ਬਣ ਗਿਆ, ਕਦੇ ਕੁਛ ਬਣ ਗਿਆ, ਕਦੇ ਵੇਚਣ ਵਾਲੇ ਕੁਛ ਬਣ ਜੰਨਾਗਾ, ਕਦੇ ਕਿਸੇ ਦੇ ਦਿਹਾੜੀ ਤੇ ਵਗ ਜੰਨਾ।
ਓਏ ਵਿਆਹ ਵੀ ਆਪ ਹੀ ਹੋ ਜੂ ਕਦੇ।
ਤੇਰਾ ਤਾਂ ਕੰਮ ਦਾ ਭੇਤ ਵੀ ਨਹੀਂ ਆਉਂਦਾ, ਤੇਰਾ ਤਾਂ ਕਿੱਥੋਂ ਆਜੂ ਕਿਸੇ ਨੂੰ।
ਓਹੋ ਓਏ ਕਾਰੋਬਾਰ ਤਾਂ ਆਪ ਹੀ ਵੱਡਾ ਹੋ ਜੂ, ਤੇਰੇ ਵਰਗੀ ਵੱਡੇ ਕਰ ਦੇਣਗੇ। ਹੈਂ ਕਬਾੜ ਲੈ ਲੈ,
ਵੇ ਓਹੋ, ਸਾਡੀਆਂ ਤਾਂ ਗਾਲਾਂ ਨਾਲ ਹੀ ਵੱਡਾ ਹੋਏਗਾ ਤੂੰ ਮੈਨੂੰ ਲੱਗਦਾ, ਕਵਾੜੀਆਂ ਕਬੂੜੀਆਂ ਨਾਲ ਜਾਂ ਕੰਮ ਨਾਲ ਕਾਹਨੂੰ ਵੱਡੇ ਹੁੰਨਾਗਾ ਤੂੰ।
ਅੱਜ ਰੋਟੀ ਖਵਾ ਦੇ ਦੋ,
ਅੱਗੇ ਕਿਹੜਾ ਜਵਾਬ ਦਿੱਤਾ, ਰੋਟੀਆਂ ਤਾਂ ਕੋਈ ਨਾ ਖਾ ਜੀ।
ਬਸ ਖਵਾਉਣ ਵਾਲੀ ਮਨ ਦਾ ਭੁੱਖ ਬਾਹਲੀ ਲੱਗੀ ਹੋਈ ਹੈ, ਕਬਾੜ ਤਾਂ ਆਪਾਂ ਲੈ ਲਾਂਗੇ ਹੱਥ ਨੇ ਜੇ।
ਨਾ ਊਂ ਤਾਂ ਤੈਨੂੰ ਘਰ ਦਿਸਿਆ ਨਹੀਂ ਸੀਗਾ, ਉਹ ਵੀ ਜਦੋਂ ਮੈਂ ਬੋਲ ਮਾਰ ਲਿਆ, ਮੈਂ ਤਾਂ ਸਿਆਣ ਚ ਆ ਗਿਆ, ਤਾਂ ਹੁਣ ਤੈਨੂੰ ਭੁੱਖ ਵੀ ਲੱਗ ਗਈ।
ਓਏ ਮੈਂ ਆਖਿਆ ਇੰਨਾ ਵਧੀਆ ਸਾਈਕਲ ਦਿੱਤਾ, ਕਬਾੜ ਦਾ ਕੰਮ ਤੋਰ ਲੈਣਾ, ਨਾਲੇ ਸੌਖੇ ਦਾ ਸੌਖਾ। ਤੇਰੇ ਵਰਗੀ
ਨਾ ਪਹਿਲਾਂ ਇੰਨਾ ਵਧੀਆ ਕੰਮ ਕਰਦਾ ਸੀ ਪੱਲੇਦਾਰੀ ਦਾ, ਉੱਥੇ ਇੰਨੇ ਵਧੀਆ ਰੁਪਈਏ ਬਣਦੇ ਸੀ, ਉਹ ਚੰਗੇ ਨਹੀਂ ਲੱਗਦੇ ਸੀ?
ਉਹ ਤਾਂ ਟੂਹੀ ਟੁੱਟਣ ਵਾਲੀ ਹੋ ਗਈ, ਪੈਸੇ ਕਿਹੜੇ ਬਣਦੇ ਸੀ ਚੌਲਾਂ ਦੇ ਗੱਟੇ ਉੱਤੇ ਜੇ ਏਡੇ ਏਡੇ ਭਾਰੀ ਸੀ, ਚੱਕੇ ਨਹੀਂ ਆਉਂਦੇ।
ਵੇ ਉੱਥੇ ਬੰਦੇ ਕੰਮ ਕਰਦੇ ਸੀਗੇ, ਜਿਹੜੀਆਂ ਤੂੰ ਠਰਕਾਂ ਭੋਰਨੀਆਂ ਨੇ ਘਰ ਘਰ ਜਾ ਕੇ ਜਨਾਨੀਆਂ ਕੋਲੇ, ਉਹ ਨਹੀਂ ਨਾ ਭੁਰਦੀਆਂ।
ਆਹ ਸੌਖਾ ਕੰਮ ਹੈ, ਛੇਤੀ ਹੋ ਜਾਂਦਾ ਹੈ।
ਹਾਂ ਹੁਣ ਉਹੀ ਤਾਂ ਚੱਕਰ ਹੈ, ਮਰ ਜਾਣਾ ਨਾ ਹੋਵੇ ਐਂ ਫਿਰਦਾ।
ਹੈਂ ਹੈਂ ਲੈ ਹੁਣ ਪਾਣੀ ਧਾਣੀ ਪਿਆ ਦੇ, ਕਬਾੜ ਤਾਂ ਲਈ ਲੈਣਾ ਗਾ।
ਵੇ ਲੈ ਤੂੰ ਫੇਰ ਉਹੋ ਜਿਹੀਆਂ ਗੱਲਾਂ ਕਰਦਾ। ਹੁਣ ਬਾਹਰਲੇ ਘਰੇ ਮੈਂ ਤਾਂ ਇੱਧਰ ਆਈ ਸੀ, ਇੱਥੇ ਕਬਾੜ ਵਾਲਾ ਪਿਆ ਸੀ।
ਫਿਰ ਉਧਰ ਹੀ ਬਾਗ ਚੱਲਦੇ ਆਪਾਂ ਉੱਥੇ ਹੀ ਮੈਂ ਰੋਟੀ ਰੂਟੀ।
ਕੋਈ ਨਾ ਬਾਗ ਜੀ, ਚੱਲ ਦਮ ਲੈ ਲੈ, ਕੋਈ ਨਾ ਰੋਟੀ ਰੂਟੀ ਤਾਂ ਬਣਾ ਦੂੰ, ਕੋਈ ਨਾ ਖਾ ਜੀ। ਕੇਰਾਂ ਹਜੇ ਦੋ ਘਰ ਹੋਰ ਦੇਖ ਲਾ, ਕਬਾੜ ਕਬੂੜ ਪਾ ਲਏ ਆ।
ਓਏ ਚੱਲ ਦੇਖ ਲੈਣਾ, ਤੂੰ ਐਂ ਕਰ,
ਤੇ ਐਂ ਦੱਸ ਵੀ ਪੈਸੇ ਪੂਸੇ ਵਧੀਆ ਬਣ ਜਾਂਦੇ ਫਿਰ?
ਪੈਸੇ ਤਾਂ ਆਹੀ ਆਈ ਚਲਾਈ ਚੱਲੀ ਜਾਂਦੀ ਹੈ ਤਾਂ, ਕਿਉਂਕਿ ਨਵਾਂ ਨਵਾਂ ਕੰਮ ਆ ਨਾ ਆਪਣਾ।
ਨਗਦ ਦੇ ਦੇਣਾ ਅਗਲੇ ਨੂੰ ਕਬਾੜ ਦੇ ਪੈਸੇ ਕਿ ਨਾ?
ਓਏ ਨਗਦ ਦੇ ਦੇਣਾ, ਕੋਈ ਧਾਰ ਵੀ ਤੇਰੇ ਵਰਗੀ ਕਰ ਲੈਂਦੀ ਜਿਹਦੇ ਨਾਲ ਜਾਣ ਪਛਾਣ ਆ ਗਈ, ਬਾਅਦ ਚ ਦੇ ਦਾਂਗੇ ਉਹਨੂੰ।
ਅੱਛਾ, ਕਬਾੜ 'ਚ ਵੀ ਧਾਰ ਚੱਲਦੀ ਤੇਰੀ?
ਓਏ ਸਾਰੇ ਕਿਤੇ ਧਾਰ ਚੱਲਦੀ ਐ, ਕਿਉਂਕਿ ਨਾ ਹੀ ਕੈਲੇ ਦਾ ਇੰਨਾ ਚੱਲਦਾ।
ਪਹਿਲਾਂ ਸਬਜ਼ੀ ਵੇਚਣ ਲੱਗੇ ਆ ਨਾ, ਸਬਜ਼ੀ ਵਾਲੇ ਤੇ ਲੋਕਾਂ ਨੇ ਮੋੜ ਤੇ ਪੈਸੇ, ਧਾਰ ਚਲਾ ਚਲਾ ਕੇ ਰੋਜ਼ ਕਾਪੀਆਂ ਦਿਖਾਉਂਦਾ ਹੁੰਦਾ ਸੀਗਾ, ਆ ਦੇਖਿਓ ਭਾਈ ਇੰਨੇ ਫਲਾਨੇ ਗੰਨੇ, ਇੰਨੇ ਢਮਕੇ ਗੰਨੇ ਦਿੱਤੇ ਕਿਸੇ ਨੇ ਨੀ ਤੈਨੂੰ।
ਓਏ ਮੇਰੀ ਗੱਲ ਸੁਣ, ਤੇਰੇ ਵਰਗੀ ਭਲੀ ਮਾਨਸ ਤਾਂ ਦੇ ਦਿੰਦੀ ਹੈ, ਜਿਹਨੇ ਨੱਪਣੇ ਹੁੰਦੇ ਉਹ ਨੱਪ ਵੀ ਜਾਂਦੇ ਐ।
ਬੇ ਤੂੰ ਹੋਰ ਕੰਮ ਬਥੇਰੇ ਕੱਢ ਜਾਨਾ ਗਾ ਲੋਕਾਂ ਨਾਲ, ਕੱਲੀਆਂ ਸਬਜ਼ੀਆਂ ਪਿੱਛੇ ਬਥੇਰਾ ਕੁਛ ਕਰਿਆਗਾ ਤੂੰ।
ਉਹ ਕੱਢਣਾ ਪੈਂਦਾ, ਕੱਢਣਾ ਪੈਂਦਾ ਅਗਲੇ ਦਾ ਕੰਮ ਜਦੋਂ ਜਾਣ ਪਛਾਣ ਹੀ ਇੰਨੀ ਹੋ ਗਈ ਹੁਣ।
ਚੱਲ ਮੈਂ ਤੂੰ ਐ ਕਰੀ, ਆ ਜੀ ਸਾਈਕਲ ਲੈ ਕੇ ਉਧਰ, ਨਾਲੇ ਆਹ ਕਬਾੜ ਇਕੱਠਾ ਕਰਕੇ ਟੰਗ ਲਾ ਤੇ ਰੋਟੀ ਖਾਈ।
ਆ ਪੀੜੀ ਲੈ ਜਾ, ਉੱਤੇ ਬਹਿ ਜਾ ਕਰੀ।
ਬੇ ਹੈਗੀਆਂ ਏਦੋਂ ਵਧੀਆ ਪੀੜੀਆਂ, ਚੱਕੀ ਫਿਰਦਾ ਟੁੱਟੀ ਪੀੜੀ ਤੂੰ ਤਾਂ।
ਚੱਲ ਤੇਰੀ ਮਰਜ਼ੀ ਐ।
ਹੁਣੀ ਆ ਜੀ।
ਉਹ ਮੈਂ ਤਾਂ ਹੁਣੀ ਆ ਜੂੰ, ਕਬਾੜ ਤਾਂ ਲੈ ਕੇ ਜਾਊਂ ਅੱਜ, ਕੁਛ ਮਰਜ਼ੀ ਹੋ ਜੇ। ਖਾਲੀ ਬੋਤਲ ਢੱਕਣ ਲਵਾਓ, ਪੀਪਾ ਕਬਾੜ
ਚੱਲ ਦੋ ਰੋਟੀਆਂ ਬਣਾ ਦੂੰਗੀ, ਖਾ ਜੂਗਾ, ਢਿੱਡ ਭਰ ਜੂਗਾ। ਇਹਦੀ ਤਾਂ ਮਰਨੇ ਦੀ ਨਾ ਜਾਨਵਰਾਂ ਨਾਲੋਂ ਵੀ ਜੂਨ ਮਾੜੀ ਹੈਗੀ। ਵਿਚਾਰਾ ਤੁਰਿਆ ਫਿਰਦਾ ਰਹਿੰਦਾ, ਕਦੇ ਦੋ ਰੋਟੀਆਂ ਉੱਥੇ ਖਾ ਲੈਂਦਾ, ਉੱਥੇ ਬਲਾਈ ਤਰਸ ਆਉਂਦਾ ਗਾ ਇਹੋ ਜਿਹੇ ਬੰਦੇ ਤੋਂ ਵੀ। ਕੋਈ ਮਗਰ ਨਾ ਮੂਹਰੇ ਇਹਦੇ, ਇਕੱਲਾ ਹੀ ਫਿਰਦਾ ਰਹਿੰਦਾ। ਨਾਲੇ ਹਰੇਕ ਦੇ ਜੀ ਜੀ ਦੇ ਕੰਮ ਆਉਂਦਾ ਗਾ, ਪਰ ਇਹਦੇ ਕੋਈ ਕੰਮ ਨਹੀਂ ਆਉਂਦਾ। ਕਦੇ ਕੋਈ ਕੰਮ ਤੋਰ ਲਿਆ, ਕਾਸੇ 'ਚ ਘਾਟਾ ਪਾ ਲਿਆ, ਕਦੇ ਕਾਸੇ 'ਚ ਘਾਟਾ ਪਾ ਲਿਆ। ਨਾ ਵਿਚਾਰੇ ਨੂੰ ਇੱਕ ਤਾਂ ਰੱਬ ਨੇ ਕਿਸਮਤ ਮਾੜੀ ਲਿਖਤੀ, ਉਤੋਂ ਤੇ ਲੋਕ ਇਹਦੇ ਨਾਲ ਧੋਖਾ ਕਰ ਜਾਂਦੇ ਹੈਗੇ। ਬਥੇਰਾ ਊਂ ਤਾਂ ਦਿਲ ਦੇ ਹੀ ਕਬਾੜੀ ਆ, ਬੰਦਾ ਬਥੇਰਾ ਚੰਗਾ ਗਾ।
ਆ ਵੇਚੋ ਭਾਈ।
ਉਹ ਕਹਿ ਲਿਆ ਕਿਵੇਂ ਆ?
ਓਏ ਹਾਂ, ਉਹ ਠੀਕ ਹੈ।
ਵਾਹਵਾ ਹੀ ਕਵਾੜ ਜਾ ਕਰੀ ਫਿਰਦਾ ਹੈ।
ਓਏ ਕਬਾੜ ਦਾ ਟਾਈਮ ਪਾਸ ਹੋ ਜਾਂਦਾ ਹੁਣ, ਤੈਨੂੰ ਪਤਾ ਘਰੇ ਬਹਿ ਕੇ ਵੀ ਨਹੀਂ ਸਰਦਾ।
ਅੱਛਾ, ਮੇਰੀ ਗੱਲ ਸੁਣ, ਪੈਸੇ ਨਹੀਂ ਦੇ ਕੇ ਗਿਆ ਜਿਹੜੇ ਤੂੰ ਰੱਦੀ ਰੁੱਦੀ ਲਿਆ ਸੀ ਘਰੋਂ ਚੱਕ ਕੇ ਬਈ?
ਓਏ ਪੈਸੇ ਹੁਣ ਲੈ ਜਾ, ਤੇਰੀ ਜਾਨ ਨੂੰ ਕੀ ਲੱਡੂਆਂ ਦਾ ਤੋੜਾ ਹੈ।
ਜਾਂ ਬਾਂਡ ਜਿਹੜੇ ਦਿੰਦੇ ਗੁੜ ਚਾਹ ਲਿਆਉਣਾ ਸੀ ਤਾਂ ਬਈ,
ਖੜ ਜਾ, ਗਿਣ ਲਾਂਦੇ, 1 2 3, ਇਹ ਆ ਲੈ 200।
ਜਿਹੜੇ ਹੋਰ ਬਣਦੇ ਸੀ, ਇੰਨਾ ਕੀ ਬਣਿਆ ਯਾਰ ਉਹ ਸਾਰਾ?
ਓਏ ਮੇਰੀ ਗੱਲ ਸੁਣ, ਮੈਂ ਫੇਰ ਦੇ ਕੇ ਜਾਊਂਗਾ ਤੈਨੂੰ, ਮੈਨੂੰ ਲੋੜ ਹੈ ਰੁਪਈਆਂ ਦੀ।
ਹਰੇਕ ਨੂੰ ਲੋੜ ਦੇ ਮਾਰਾ ਨਹੀਂ। ਗੱਲ ਸੁਣ, ਮੈਂ ਬੁੜੀਆਂ ਸਾਡੀਆਂ ਰੋਜ਼ ਕਹਿੰਦੀਆਂ ਕਬਾੜ ਲੈ ਗਿਆ, ਕਬਾੜ ਲੈ ਗਿਆ, ਸੋਨੀ ਰੋਜ਼ ਕਹਿੰਦੀਆਂ ਲਵਾਈ ਗਿਆ ਕਬਾੜ। ਮੇਰੀ ਗੱਲ ਸੁਣ, ਤੂੰ ਮੈਨੂੰ ਕਬਾੜ ਦੇ ਸਾਰੇ ਬਈ ਰੁਪਈਏ ਦੇ ਕੇ ਜਾ, ਅੱਜ ਮਰਜ਼ੀ ਕਰ, ਦੁਬਾਰੇ ਫੇਰ ਲੈ ਜੀ।
ਓਏ ਮੇਰੀ ਗੱਲ ਸੁਣ ਲੈ, ਕੱਲ ਨੂੰ ਦੇ ਜਾਊਂਗਾ, ਕੱਲ ਨੂੰ ਆਊਂਗਾ।
ਅਸੀਂ ਮੁੜ ਕੇ ਕਬਾੜ ਨਹੀਂ ਵੇਚਣਾ ਤੈਨੂੰ।
ਓਏ ਮੇਰੀ ਗੱਲ ਸੁਣ, ਚਾਹ ਪੋਲੀਆਂ ਵਗੈਰਾ ਸਮਾਨ ਲਿਆਉਣਾ।
ਚਾਹ ਪੁੰਨਿਆ ਕੁਛ ਨਹੀਂ। ਗੱਲ ਸੁਣ, ਅਸੀਂ ਕੱਲ ਨੂੰ ਜੇ ਕਬਾੜ ਅਸੀਂ ਕਿਸੇ ਨੂੰ ਹੋਰ ਵੇਚ ਦਿਆ ਕਰਾਂਗੇ, ਫਿਰ ਆਖਿਆ ਮੇਰਾ ਯਾਰ ਦੋਸਤ ਐਂ ਕਰਦੇ ਆ।
ਓਏ ਹੋਰ ਕਾਹਤੋਂ ਵੇਚੇਗਾ?
ਆਹ ਸਾਡੇ ਰੋਜ਼ ਗੱਤਾ ਆਇਆ ਰਹਿੰਦਾ ਪੇਟੀਆਂ ਪੁੱਟੀਆਂ ਵਾਲਾ, ਫਿਰ ਆਖਿਆ ਫਿਰ ਤੂੰ ਪੈਸੇ ਤਾਂ ਪੂਰੇ ਦਿੰਦਾ ਨਹੀਂ ਯਾਰ, ਠੱਗੀਆਂ ਜਿਹੀਆਂ ਮਾਰਦਾ ਫਿਰਦਾ ਤਾਂ ਲੱਗਦਾ ਮੈਨੂੰ।
ਓਏ ਨਹੀਂ ਦੇ ਦੂੰਗਾ। ਉਹ ਮੇਰੀ ਗੱਲ ਸੁਣ, ਨਵਾਂ ਨਵਾਂ ਮੈਂ ਕੰਮ ਤੋਰਿਆਗਾ, ਕਾਹਨੂੰ ਮੈਨੂੰ ਉਹੀ ਗੱਲ ਹੈ ਤੁਹਾਡੀ ਵੀ ਕੰਮ ਕਾਹਤੋਂ ਚਲਾ ਲਿਆ ਤੁਹਾਨੂੰ ਐ।
ਹਾਂ, ਅੱਛਾ, ਕੰਮ ਤਾਂ ਤੂੰ ਚਲਾ ਭਾਈ, ਇਮਾਨਦਾਰੀ ਨਾਲ ਚਲਾ, ਠੱਗੀਆਂ ਨਾਲ ਕੰਮ ਨਹੀਂ ਚੱਲਦੇ ਹੁੰਦੇ ਇਹ ਜਿਹੇ।
ਉਹ ਮੇਰੀ ਗੱਲ ਸੁਣ, ਆ ਮੈਨੂੰ ਸੀਰੇ ਖਾਨ ਨੇ ਆਸਟ੍ਰੇਲੀਆ ਤੋਂ ਸਾਈਕਲ ਹੀ ਭੇਜੀ ਹੈ ਵੀ ਕੰਮ ਚਲਾ ਲੈ।
ਕੰਮ ਤਾਂ ਚਲਾ, ਸ਼ਾਬਾਸ਼, ਪਿੰਡ ਦਾ ਬੰਦਾ ਤਰੱਕੀ ਕਰੇਗਾ। ਮੈਂ ਤੈਨੂੰ ਐ ਕਹਿੰਦਾ ਵੀ ਜਦੋਂ ਐਂ ਕਰੇਗਾ ਜਾ ਕੇ 200 ਦਾ ਗੱਤਾ ਅਗਲੇ ਨੂੰ 100 ਦੇ ਕੇ ਜਾਏਗਾ, ਆਲਾ ਭਾਈ ਆਪੇ ਬਾਹਰ ਵਿੱਚ ਬੁੜੀਆਂ ਨੂੰ ਤਾਂ ਨਾਲੇ ਉਹ ਵੀ ਇਹੋ ਜਿਹੀਆਂ ਗੱਲਾਂ ਕਰਦੀਆਂ ਹੁੰਦੀਆਂ।
ਓਏ ਆਪਾਂ ਕਿਹੜਾ ਦੱਬਣ ਲੱਗੇ ਆ।
ਦੱਬਾ ਨਹੀਂ ਹੁੰਦਾ। ਤੂੰ ਕਹਿ ਕੇ ਗਿਆ ਮੈਂ ਪਰਸੋਂ ਦੇ ਜੂੰ, ਅੱਜ ਉਹਨੂੰ 11 ਦਿਨ ਹੋ ਗਏ ਗੱਲ ਨੂੰ। ਤੂੰ ਉਹਦੀ ਕਹਦੇ ਭਾਈ ਮੈਂ ਤਾਂ 10 ਦਿਨਾਂ ਨੂੰ ਦੇ ਕੇ ਜਾਊਂਗਾ।
ਓਏ ਕੋਈ ਨਹੀਂ, ਓਏ ਕੋਈ ਨਹੀਂ, ਕੋਈ ਨਹੀਂ, ਕੰਮ ਨਵਾਂ ਚਲਾਇਆ।
ਬੁੜੀਆਂ ਬਈ ਸਾਡੀਆਂ ਵੀ ਘਰੇ ਲੜਦੀਆਂ ਵੀ ਅਸੀਂ ਗੱਤਾ ਇਕੱਠਾ ਕਰਦਾ ਵੇਚਤੇ ਆ, ਬੋਤਲਾਂ ਇਕੱਠੀਆਂ ਕਰਦੇ ਆ, ਇਕੱਠੀਆਂ ਅਸੀਂ ਕਰਦੇ ਰਹਿ ਜਾਂਦੇ ਆ, ਉਹ ਚੱਕ ਕੇ ਲੈ ਜਾਂਦਾ, ਕੱਲਾ ਪੈਸੇ ਦਿੰਦਾ ਨਹੀਂ, ਪੈਸੇ ਤੁਸੀਂ ਲੈ ਕੇ ਜੇਬ 'ਚ ਪਾ ਦਿੰਦੇ ਹੋ।
ਓਏ ਕੋਈ ਨਹੀਂ, ਚੰਗਾ ਮੇਰਾ ਦਿਮਾਗ ਖਾ ਲਿਆ ਤੂੰ, ਮੈਨੂੰ ਵੇਚ ਲੈਣ ਦੇ ਸਮਾਨ।
ਚੰਗਾ ਤੂੰ ਤੂੰ ਵੇਚ ਲੈ। ਮੇਰੀ ਗੱਲ ਸੁਣ, ਕੱਲ ਨੂੰ ਜਾਂ ਪਰਸੋਂ ਨੂੰ ਰੁਪਈਏ ਦੇ ਕੇ ਆਈ ਘਰੇ ਜਿਹੜੇ ਰਹਿ ਗਏ, ਠੀਕ ਆ? ਹੋਰ ਭਾਲ ਕੇ ਰੱਖੂ ਫਿਰ ਮੈਂ ਕਬਾੜ ਤੈਨੂੰ, ਫੇਰ ਮਿਲੂ ਕਬਾੜ, ਕਬਾੜ ਮੈਂ ਹੋਰ ਭਾਲ ਕੇ ਰੱਖੂ।
ਖਾਲੀ ਬੋਤਲਾਂ ਢੱਕਣ ਲਵਾਰ।
ਲੈ ਕਮਾਲ ਹੈ, ਰੱਖ ਲਿਆ 100, ਰੱਖ ਲਿਆ 200, ਇਹ ਕੋਈ ਗੱਲ ਹੈ? ਵੀ ਬੁੜੀਆਂ ਘਰੇ ਸਾਨੂੰ ਕਹਿੰਦੇ ਪੈਸੇ ਲੈਣੇ ਤੋਂ ਪੈਸੇ ਲੈਣੇ, ਪੈਸੇ ਇਹ ਨਹੀਂ ਦਿੰਦਾ ਪਤੰਦਰੋਂ, ਸਾਡੇ ਨਾਲ ਵੀ ਉਹ ਤੋਂ ਲੈ ਲਓ 1000 ਰੁਪਿਆ, ਉਹ ਗੱਤਾ ਲੈ ਗਿਆ, ਬੋਤਲਾਂ ਲੈ ਗਿਆ, ਵੀ ਦੇਵੇ ਵੀ ਪਤੰਦਰੇ ਤਾਂ ਲੋਹੇ ਦਾ ਥਣ ਬਣਿਆ ਖੜਾ ਹੈਗਾ। ਇਹ ਤਾਂ ਐ ਪਤਾ ਨਹੀਂ ਕਿੱਡੀ ਕੁ ਵੱਡੀ, ਪਰ ਮੈਂ ਕਹਿੰਦਾ ਕੰਮ ਤਾਂ ਕਰ, ਕੰਮ ਕਰ, ਇਮਾਨਦਾਰੀ ਨਾਲ ਕਰ, ਇਮਾਨਦਾਰੀ ਨਾਲ ਚੀਜ਼ ਖਰੀਦ, ਦੋ ਪੈਸੇ ਵੱਟ, ਅਗਲੇ ਨੂੰ ਵੱਟ, ਤੂੰ ਵੀ ਵੱਟ ਦੋ ਪੈਸੇ ਇਮਾਨਦਾਰੀ ਨਾਲ। ਸਾਨੂੰ ਤਾਂ ਚੰਗਾ ਸਮਝਦੀ ਪਿੰਡ ਦਾ ਬੰਦਾ ਕਬਾੜੀਆ ਸਮਾਨ ਚੱਕ ਕੇ ਲੈ ਜਾਣਾ, ਅਸੀਂ ਹੋਰ ਕੀ ਭਾਲਦੇ ਹਾਂ? ਫਿਰ ਕਹਿ ਪਹਿਲੇ ਚ ਬਾਈ ਤੈਨੂੰ ਇਮਾਨਦਾਰੀ ਰੱਖਣੀ ਪਊ, ਫੇਰ ਕਾਮਯਾਬ ਹੋਵੇਗਾ, ਜਾਂ ਫਿਰ ਜਮਾਂ ਹੀ ਬੇਈਮਾਨ ਹੋ ਜਾ, ਭੈਣ ਮਰਾਵੇ ਸਾਰਿਆਂ ਦੀ ਰੱਖ ਲਿਆ ਕਰ, ਕੁਛ ਤਾਂ ਕਰ ਇੱਕ ਪਾਸੇ।